ਅੱਜ ਅਸੀਂ ਸਾਰੇ ਹੀ ਸਾਥੀ ਬੜੀ ਖੁਸ਼ੀ ਦੇ ਮੌਕੇ ਤੇ ਇਕੱਠੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਡਾਕਟਰ ਬੀ ਆਰ Ambedkar ji ਦੀ ਸ਼ੋਭਾ ਯਾਤਰਾ ਬੜੀ ਹੀ ਧੂਮ-ਧਾਮ ਨਾਲ ਸਾਥੀਆਂ ਦੇ ਸਹਿਯੋਗ ਨਾਲ ਕੱਢਦੇ ਹਾਂ। ਅੱਜ ਸਾਰੇ ਹੀ ਸਾਥੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਇਕੱਠੇ ਹੋ ਕੇ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਇਹ ਸ਼ੋਭਾ ਯਾਤਰਾ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਗਿਆਰਾਂ ਤਰੀਕ ਮਿੱਥੀ ਗਈ ਆ। ਇਹ ਸ਼ੋਭਾ ਯਾਤਰਾ ਹਰ ਸਾਲ ਸਾਰੇ ਹੀ ਸਾਥੀ ਇਕੱਠੇ ਹੋ ਕੇ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ, ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਇਸ ਸ਼ੋਭਾ ਯਾਤਰਾ ਵਿੱਚ ਸਮੂਹ ਜਥੇਬੰਦੀਆਂ ਵੱਧ ਚੜ੍ਹ ਕੇ ਸਹਿਯੋਗ ਕਰਦੀਆਂ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ। ਜਿੰਨੇ ਵੀ ਮੇਰੇ ਸਾਥੀ ਇੱਥੇ ਬੈਠੇ ਨੇ, ਬੜੇ ਹੀ ਸਤਿਕਾਰਯੋਗ ਨੇ, ਉਹਨਾਂ ਦਾ ਮੈਂ ਸਦਾ ਹੀ ਰਿਣੀ ਰਵਾਂਗਾ, ਜੋ ਕਿ ਮੇਰੀ ਇੱਕ ਹੀ ਕਾਲ ਤੇ ਸਾਰੇ ਇੱਥੇ ਪਹੁੰਚੇ ਪਹੁੰਚੇ ਆ। ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆ।
ਕਿੰਨੀ ਤਰੀਕ ਦੀ ਸ਼ੋਭਾ ਯਾਤਰਾ ਜੀ?
ਇਹ ਸਰ ਸ਼ੋਭਾ ਯਾਤਰਾ ਗਿਆਰਾਂ ਅਪ੍ਰੈਲ ਨੂੰ ਦਿਨ ਸ਼ੁੱਕਰਵਾਰ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਆ। ਇਹ ਸ਼ੋਭਾ ਯਾਤਰਾ ਬਾਰ੍ਹਵੀਂ ਆ ਜੀ।
ਟਾਈਮ ਦਾ ਦੱਸ ਦਿਓ।
ਇਹ ਸ਼ੋਭਾ ਯਾਤਰਾ ਦਾ ਟਾਈਮ ਦੋ ਵਜੇ ਦੁਪਹਿਰ ਆਰੰਭ ਹੋਵੇਗੀ ਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸਾਥੀਆਂ ਦੇ ਸਹਿਯੋਗ ਨਾਲ। ਇਹ ਸ਼ੋਭਾ ਯਾਤਰਾ ਰੂਟ ਹੈ ਜਿਹੜਾ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਆਰੰਭ ਹੋਵੇਗੀ। ਇਸ ਤੋਂ ਚੱਲਦੇ ਅੱਗੇ ਮਾਰਗ ਰੇਲਵੇ ਸਟੇਸ਼ਨ, ਗੌਰਮੈਂਟ ਕਾਲਜ ਚੌਂਕ, ਅੱਗੇ ਲੰਘਦੇ ਹੋਏ ਫਗਵਾੜਾ ਚੌਂਕ ਤੇ last doctor B R Ambedkar ਚੌਂਕ ਬੱਸ ਸਟੈਂਡ, ਇਹ ਬਾਬਾ ਸਾਹਿਬ dr ambedkar ji ਉਹਨਾਂ ਨੂੰ ਫੁੱਲ ਮਾਲਾ ਭੇਟ ਕਰਕੇ ਸਮਾਪਤ ਕੀਤੀ ਜਾਵੇਗੀ। ਇੰਨਾ ਕਹਿੰਦਾ ਹੋਇਆ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਇਸ ਵਾਰ Rahimpur ਦੇ ਵਿੱਚੋਂ ਜਿਹੜੀ ਬਾਰ੍ਹਵੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਬਾਰ੍ਹਵੀਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਗਿਆਰਾਂ ਅਪ੍ਰੈਲ ਦਿਨ ਸ਼ੁੱਕਰਵਾਰ ਨੂੰ। ਪੂਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਇਸ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਚੌਦਾਂ ਅਪ੍ਰੈਲ ਦਿਨ ਸੋਮਵਾਰ ਨੂੰ ਡਾਕਟਰ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿਹਦੀ ਟਾਈਮਿੰਗ ਅ, ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਆ। ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਉਹਦੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪ ਸਭ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਇੰਨਾ ਹੀ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਆਪ ਸਭ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਇਸ ਵਾਰ Rahimpur ਦੇ ਵਿੱਚੋਂ ਜਿਹੜੀ ਬਾਰ੍ਹਵੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਬਾਰ੍ਹਵੀਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਗਿਆਰਾਂ ਅਪ੍ਰੈਲ ਦਿਨ ਸ਼ੁੱਕਰਵਾਰ ਨੂੰ। ਪੂਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਇਸ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਚੌਦਾਂ ਅਪ੍ਰੈਲ ਦਿਨ ਸੋਮਵਾਰ ਨੂੰ ਡਾਕਟਰ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿਹਦੀ ਟਾਈਮਿੰਗ ਅ, ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਆ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਉਹਦੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਆਪ ਸਭ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਬਾਰ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਜੋ ਅੰਬੇਦਕਰ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਸਾਡਾ ਮੇਰਾ ਛੋਟਾ ਵੀਰ ਅ, ਜਤਿੰਦਰ ਭੋਲੂ, ਲਗਾਤਾਰ ਬਾਰਾਂ ਸਾਲ ਹੋ ਗਏ ਆ ਇਹਨਾਂ ਨੂੰ ਇਹ ਉਪਰਾਲਾ ਕਰਦਿਆਂ ਨੂੰ, ਬਹੁਤ ਵਧੀਆ ਆ। ਔਰ ਜੋ ਇਹ ਸੋਚ ਲੈ ਕੇ ਤੁਰੇ ਆ, ਸਮਾਜ ਨੂੰ ਅ, ਇੱਕ ਸੇਧ ਦੇਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ, ਸਾਨੂੰ ਇਹਨਾਂ ਦੀ ਸੋਚ ਨੂੰ ਸਲੂਟ ਕਰਨਾ ਚਾਹੀਦਾ। ਔਰ ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਯਾਰ, ਦੋਸਤ, ਮਿੱਤਰ, ਭੈਣ ਭਰਾ ਆ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਆ ਕਿ ਦੋ ਵਜੇ, ਵੈਸੇ ਤਾਂ ਇੱਕ ਵਜੇ ਆਓ, ਕਿਉਂਕਿ ਲੰਗਰ ਪਾਣੀ ਛਕ ਕੇ ਸਾਡੇ ਨਾਲ ਸਾਰੇ ਜਣੇ ਤੁਸੀਂ ਇਸ ਸ਼ੋਭਾ ਯਾਤਰਾ ਦੇ ਦੇ ਵਿੱਚ ਸ਼ਾਮਲ ਹੋਵੋ ਔਰ ਇਸ ਸ਼ੋਭਾ ਯਾਤਰਾ ਦੀ ਸ਼ਾਨ ਵਧਾਓ। ਔਰ ਸਾਰਿਆਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਆ, ਇਹ ਤੁਹਾਡਾ ਇਹ ਇਕੱਲਾ ਇੱਕ ਸਮਾਜ ਦਾ ਕੰਮ ਨਹੀਂ, ਇਹ ਪੂਰੀ ਜਿੰਨੀ ਵੀ ਸਾਡੇ ਹਿੰਦੁਸਤਾਨ ਦੇ ਜਾਂ ਜਿੰਨੀਆਂ ਵੀ ਜਾਤ, ਕੌਮ, ਧਰਮ, ਨਸਲ, ਸਾਰਿਆਂ ਲਈ ਬਾਬਾ ਸਾਹਿਬ ਨੇ ਕੰਮ ਕੀਤਾ ਆ। ਔਰ ਉਹਨਾਂ ਨੂੰ ਉਹਨਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਦੀ ਆਪਾਂ ਬੇਨਤੀ ਕਰਦੇ ਹਾਂ ਔਰ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਇਹਦੀ ਸ਼ਾਨ ਵਧਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਾਬਾ ਸਾਹਿਬ ਦਾ ਜਨਮ ਦਿਨ ਚੌਦਾਂ ਅਪ੍ਰੈਲ, ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਸੇ ਸੰਦਰਭ ਵਿੱਚ ਅੰਬੇਦਕਰ ਸੈਨਾ ਵੱਲੋਂ ਗਿਆਰਾਂ ਤਰੀਕ ਨੂੰ Rahimpur ਚੌਂਕ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਕਿ ਅਸੀਂ ਇਸ ਸ਼ੋਭਾ ਯਾਤਰਾ ਵਿੱਚ ਵੱਧ ਤੋਂ ਵੱਧ ਇਕੱਠੇ ਹੋ ਕੇ ਸਹਿਯੋਗ ਦਈਏ। ਅਤੇ ਇਸ ਦੇ ਨਾਲ ਨਾਲ ਮੈਂ ਜਤਿੰਦਰ ਭੋਲੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਵਧਾਈ ਦੇ ਪਾਤਰ ਹਨ ਜੋ ਇਹ ਸ਼ੋਭਾ ਯਾਤਰਾ ਨੂੰ, ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ ਨੂੰ ਉਹ ਵਧੀਆ ਬਾਰਾਂ ਬਾਰਾਂ ਲਗਾਤਾਰ ਬਾਰਾਂ ਸਾਲ ਤੋਂ ਆਰਗੇਨਾਈਜ਼ ਕਰਦੇ ਆ ਰਹੇ ਤੇ ਨਾਲ ਦੀ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ। ਇਸ ਦੇ ਨਾਲ ਹੀ ਅਪੀਲ ਦੁਬਾਰਾ ਤੋਂ ਹੈ ਕਿ ਗਿਆਰਾਂ ਤਰੀਕ ਨੂੰ ਇੱਕ ਵਜੇ Rahimpur ਚੌਂਕ ਬਾਬਾ ਸਾਹਿਬ ਜੀ ਦੀ ਸ਼ੋਭਾ ਯਾਤਰਾ ਵਿੱਚ ਸਭ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਾਮਲ ਹੋਵੋ।
ਅੰਬੇਦਕਰ ਸੈਨਾ ਦੇ ਸ਼ਲਾਘਾ ਕਰਨਾ ਚਾਹੁੰਦਾ ਔਰ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਭੋਲੂ ਭਰਾ ਦਾ thanks ਕਿ ਇਹਨਾਂ ਨੇ ਮੈਨੂੰ ਅੱਜ ਇੱਥੇ ਇਨਵਾਈਟ ਕੀਤਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਮੈਂ ਹੈਰਾਨ ਆ ਕਿ ਇਸ ਟੀਮ ਨੇ ਬਾਰਾਂ ਯਾਤਰਾਵਾਂ ਕੱਢੀਆਂ ਲਗਾਤਾਰ ਬਾਰਾਂ ਸਾਲ ਕੰਟੀਨਿਊਸਲੀ। ਬਾਬਾ ਭੀਮ ਰਾਓ ਸਾਹਿਬ ਜੀ ਦੇ ਲਈ ਕੋਈ ਯਾਤਰਾ ਔਰ ਲੰਗਰ ਦਾ ਅ, ਕਰਨਾ ਕੋਈ ਆਸਾਨ ਕੰਮ ਨਹੀਂ ਹੈ। ਮੈਂ ਸਲੂਟ ਕਰਦਾ ਇਸ ਟੀਮ ਨੂੰ ਔਰ ਕਲੈਪਿੰਗ ਵੀ ਮੈਂ ਚਾਹਾਂਗਾ ਕਿ ਇਸ ਟੀਮ ਲਈ ਇੱਕ ਵਾਰੀ ਆਪ- ਹਰ ਬੰਦਾ ਮੈਂਬਰ ਆਪਣੇ ਲਈ ਕਲੈਪਿੰਗ ਕਰੇ।
ਦੂਸਰੀ ਚੀਜ਼ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡਾ ਦੇਸ਼ ਸ਼ੁਰੂ ਤੋਂ ਹੀ ਧਰਮ ਨਿਰਪੱਖ, ਜਾਤ ਪਾਤ ਤੋਂ ਨਿਰਪੱਖ ਰਿਹਾ ਵਾ, ਪਰ ਆਜ਼ਾਦੀ ਤੋਂ ਪਹਿਲਾਂ ਕੁਝ ਲੋਕ ਕਾਸਟਿਜ਼ਮ ਜਾਂ ਕੁਝ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਤੰਗ ਕਰਦੇ ਸੀਗੇ। ਲੇਡੀਜ਼ ਨੂੰ ਪੜ੍ਹਾਈ ਦਾ ਹੱਕ ਨਹੀਂ ਸੀਗਾ। ਕੁਝ ਕਾਸਟਾਂ ਨੂੰ ਵੈਸੇ ਤਾਂ ਕੰਮ ਦੇ ਆਧਾਰ ਤੇ ਕਹੀਆਂ ਜਾਂਦੀਆਂ, ਪਰ ਉਸ ਵੇਲੇ ਦੀ ਜੋ ਸਿਨੈਰੀਓ, ਜੋ ਸੱਚ ਸੀਗਾ, ਉਹਦੇ ਵਿੱਚ ਇਹ ਸੀਗਾ ਕਿ ਮਤਲਬ ਕਾਸਟਾਂ ਨੂੰ ਛੋਟੀਆਂ ਵੱਡੀਆਂ ਦੇ ਵਿੱਚ ਤੋਲ ਕੇ ਵਿਤਕਰਾ ਬਹੁਤ ਜ਼ਿਆਦਾ ਕੀਤਾ ਜਾਂਦਾ ਸੀ। ਭੀਮ ਰਾਓ ਜੀ ਇੱਕ ਇਦਾਂ ਦੇ ਪਰਿਵਾਰ ਚੋਂ ਉੱਠ ਕੇ ਨਿਕਲਣਾ ਸਾਡੇ ਅੱਜ ਦੇ ਯੂਥ ਲਈ ਬਹੁਤ ਵੱਡੀ ਐਗਜ਼ਾਮਪਲ ਹੈਗੇ ਆ ਕਿ ਸਾਡੇ ਯੂਥ ਅੱਜਕੱਲ੍ਹ ਛੋਟੀ-ਛੋਟੀਆਂ ਗੱਲਾਂ ਤੋਂ ਡਰ ਕੇ ਨਿਰਾਸ਼ ਹੋ ਜਾਂਦੇ ਆ, ਦਿਲ ਛੱਡ ਜਾਂਦੇ ਆ, ਕੈਰੀਅਰ ਨਹੀਂ ਬਣਾ ਪਾਉਂਦੇ, ਪੜ੍ਹਾਈਆਂ ਛੱਡ ਜਾਂਦੇ ਆ ਕਿ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਹੋਣਾ ਕੀ ਆ। ਪਰ ਅਗਰ ਅਸੀਂ ਜਿਨ੍ਹਾਂ ਦੇ ਲਿਖੀ ਹੋਏ ਸੰਵਿਧਾਨ ਦੇ ਉੱਤੇ ਸਾਡਾ ਦੇਸ਼ ਚੱਲ ਰਿਹਾ, ਸਾਡਾ ਹਰ ਬੰਦਾ, ਹਰ ਜੀ ਆਪਣੀ ਜ਼ਿੰਦਗੀ ਸਹੀ ਢੰਗ ਦੇ ਨਾਲ ਜੀ ਰਿਹਾ ਵਾ, ਉਸ ਸੰਵਿਧਾਨ ਨੂੰ ਲਿਖਣ ਵਾਲੇ ਇਨਸਾਨ ਦੀ ਅਗਰ ਪੁਰਾਣੀ ਜੀਵਨੀ ਨੂੰ ਦੇਖਿਆ ਜਾਵੇ ਤਾਂ ਇੰਨੀ ਗਰੀਬੀ ਚੋਂ ਉੱਠ ਕੇ, ਕੋਈ ਫੈਸਿਲਿਟੀ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਨਹੀਂ, ਔਰ ਉੱਤੋਂ ਦੀ ਜਾਤ ਪਾਤ ਦੇ ਤਾਨੇ ਮਿਹਣੇ ਔਰ ਪ੍ਰੋਬਲਮਸ ਨੂੰ ਨਾਲ ਫਾਈਟ ਕਰਦੇ ਹੋਏ ਅੱਜ ਦੀ ਡੇਟ 'ਚ ਵੀ ਮੈਂ ਨਹੀਂ ਸਮਝਦਾ ਕਿ ਬਾਬਾ ਸਾਹਿਬ ਜੀ ਤੋਂ ਜ਼ਿਆਦਾ ਕੁਆਲੀਫਾਈਡ ਬੰਦਾ ਸਾਡੇ ਕੋਲ ਕੋਈ ਹੋਵੇਗਾ। ਜਿੰਨੀ ਕੁਆਲੀਫਿਕੇਸ਼ਨ ਉਹਨਾਂ ਨੇ ਲਈ, ਉਹਨਾਂ ਜਿੰਨਾ ਪੜ੍ਹਿਆ ਲਿਖਿਆ ਔਰ ਸੂਝਵਾਨ ਬੰਦਾ ਕੋਈ ਨਹੀਂ ਸੀ। ਉਹਨਾਂ ਨੇ ਰਸਤੇ ਖੋਲੇ ਦੇਸ਼ ਦੀਆਂ ਆਪਣੀਆਂ ਬੱਚੀਆਂ ਲਈ, ਲੇਡੀਜ਼ ਲਈ ਰਸਤੇ ਖੋਲੇ ਪੜ੍ਹਾਈ ਦੇ, ਉਹਨਾਂ ਨੂੰ ਸਮਾਨ ਸਮਾਜ ਦੇ ਵਿੱਚ ਇੱਕ ਸਮਾਨ ਦੇਣ ਲਈ, ਕੋਈ ਵਿਤਕਰਾ ਨਾ ਰਹੇ ਲੇਡੀਜ਼ ਦੇ ਨਾਲ, ਮਤਲਬ ਜੈਂਟਸ ਔਰ ਲੇਡੀਜ਼ ਦੇ ਵਿੱਚ ਕੋਈ ਵਿਤਕਰਾ ਨਾ ਰਹੇ। ਉਹਨਾਂ ਨੇ ਉਹ ਪਹਿਲਾ ਰਸਤਾ ਉਹਨਾਂ ਨੇ ਖੋਲਿਆ, ਜਾਤ ਪਾਤ ਨੂੰ ਲੈ ਕੇ ਲੜਾਈ ਕੀਤੀ। ਬਹੁਤ ਵੱਡੇ ਅਰਥ ਸ਼ਾਸਤਰੀ ਰਹੇ ਆ, ਧਰਮ ਨੂੰ ਲੈ ਕੇ ਬਹੁਤ ਕੁਝ ਨੌਲੇਜ ਰੱਖਦੇ ਸੀਗੇ। ਹਰ ਪੱਖ ਦੇ ਉੱਤੇ ਉਹਨਾਂ ਨੇ ਵਰਕਆਊਟ ਕੀਤਾ। ਦੇਸ਼ ਦੇ ਲਈ ਜੋ ਸੰਵਿਧਾਨ ਲਿਖਿਆ ਗਿਆ ਉਹਨਾਂ ਵੱਲੋਂ, ਅੱਜ ਵੀ ਦੇਸ਼ ਉਸੇ ਹੀ ਕਦਮਾਂ ਤੇ ਚੱਲ ਰਿਹਾ ਵਾ। ਉਹਨਾਂ ਦੇ ਲਿਖੇ ਹੋਏ ਇੱਕ ਇੱਕ ਲਫ਼ਜ਼ ਦੇ ਉੱਤੇ ਸਾਡੇ ਦੇਸ਼ ਦੀ ਜ਼ਿੰਦਗੀ, ਮੈਂ ਕਹਾਂਗਾ ਕਿ ਸਾਡੇ ਦੇਸ਼ ਦੀ ਜ਼ਿੰਦਗੀ ਔਰ ਸਾਡੇ ਦੇਸ਼ ਦੇ ਹਰ ਇਨਸਾਨ ਦੀ, ਹਰ ਦੇਸ਼ ਦਾ ਵਿੱਚ ਜਿਹੜਾ ਰਹਿੰਦਾ ਉਹਦੀ ਜ਼ਿੰਦਗੀ ਦਾ ਬਹੁਤ ਵੱਡਾ, ਮਤਲਬ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਰੂਲ ਰੈਗੂਲੇਸ਼ਨ ਹਰ ਚੀਜ਼ ਉਸੇ ਸੰਵਿਧਾਨ ਦੇ ਨਾਲ ਅੱਜ ਵੀ ਚੱਲ ਰਹੀ ਹੈ। ਉਸੇ ਉਹਨਾਂ ਦੇ ਲਿਖ ਸੰਵਿਧਾਨ ਦੇ ਲਿਖੇ ਹੋਏ ਦੇ ਅਨੁਸਾਰ ਅਸੀਂ ਆਪਣੇ ਹੱਕਾਂ ਲਈ ਲੜ ਪਾ ਰਹੇ ਹਾਂ, ਅਸੀਂ ਬੋਲ ਪਾ ਰਹੇ ਹਾਂ। ਸਾਨੂੰ ਵੋਟ ਦਾ ਅਧਿਕਾਰ ਸਾਰਿਆਂ ਨੂੰ ਮਿਲਿਆ, ਨਹੀਂ ਤਾਂ ਵੋਟ ਦਾ ਅਧਿਕਾਰ ਬਹੁਤ ਘੱਟ ਕੌਮਾਂ ਨੂੰ ਸੀ, ਬਹੁਤ ਘੱਟ ਕਾਸਟਾਂ ਨੂੰ ਸੀ। ਸਾਨੂੰ ਸਾਰਿਆਂ ਨੂੰ ਵੋਟ ਦਾ ਅਧਿਕਾਰ ਉਹਨਾਂ ਨੇ ਦਵਾਇਆ, ਸਮਾਨ ਅਧਿਕਾਰ ਦਵਾਏ। ਇੱਥੇ ਤੱਕ ਕਿ ਅਸੀਂ ਬੋਲ ਸਕਦੇ ਹਾਂ, ਆਜ਼ਾਦੀ ਨਾਲ ਬੋਲਣ ਤੱਕ ਦਾ ਸਾਨੂੰ ਉਹਨਾਂ ਨੇ ਹੱਕ ਦਿਲਵਾਇਆ। ਬਸ ਇੰਨਾ ਹੀ ਕਹਾਂਗਾ ਕਿ ਇਸ ਟੀਮ ਨੇ ਜੋ ਇਹ ਉਪਰਾਲਾ ਕਰਦੀ ਪਈ ਹੈ ਨਾ, ਮੈਨੂੰ ਦਿਲੋਂ ਖੁਸ਼ੀ ਹੋਈ ਹੈ ਕਿ ਟੀਮ ਕੋਈ ਉਪਰਾਲਾ ਕਰ ਰਹੀ ਹੈ ਔਰ ਇੰਨਾ ਵਧੀਆ ਬਾਰਾਂ ਸਾਲ ਤੋਂ ਕੰਟੀਨਿਊਸਲੀ। ਮੈਂ ਖੁਦ ਹੁਸ਼ਿਆਰਪੁਰ ਦੀ ਸਾਰਿਆਂ ਨੂੰ ਬੇਨਤੀ ਕਰਾਂਗਾ, ਵਾਸੀਆਂ ਨੂੰ, ਕਿ ਉਹ ਇਸ ਯਾਤਰਾ ਦੇ ਵਿੱਚ ਪ੍ਰਧਾਨ ਭੋਲੂ ਜੀ ਦਾ ਪੂਰਾ ਸਾਥ ਦੇਣ, ਇੱਥੇ ਗਿਆਰਾਂ ਤਰੀਕ ਨੂੰ ਪਹੁੰਚਣ, ਲੰਗਰ ਸੇਵਾ ਵੀ ਚੱਲੇਗੀ ਔਰ ਯਾਤਰਾ ਦਾ ਹਿੱਸਾ ਜ਼ਰੂਰ ਬਣਨ। ਮੇਰੇ ਵੱਲੋਂ ਸਾਰਿਆਂ ਨੂੰ ਇਲਤਜਾ ਹੈ। ਧੰਨਵਾਦ, thank you.